ਹਲਕਾ ਘਨੌਰ ਅਧੀਨ ਪੈਂਦੇ ਪਿੰਡ ਮਰਦਾਂਪੁਰ ਵਿਖੇ All India Coordinated Research System ਸੰਯੁਕਤ ਖੇਤੀ ਪ੍ਰਣਾਲੀ ਅਤੇ O F R centre Patiala ਦੇ ਸਹਿਯੋਗ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਜਸਵਿੰਦਰ ਸਿੰਘ ਅਤੇ ਪ੍ਰੀਤ ਐਗਰੋਟੈਕ ਫਾਰਮ ਤੋਂ ਅਗਾਂਹਵਧੂ ਕਿਸਾਨ ਕੁਲਵਿੰਦਰ ਸਿੰਘ ਦੀ ਅਗਵਾਈ ਹੇਠ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਤੇ ਕੇਂਦਰੀ ਖੇਤੀਬਾੜੀ ਮੰਤਰਾਲੇ ਦੇ I C A R I I F S R National Project Director Doctor N Ravi Shankar ਅਤੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਅੱਜ ਪਿੰਡ ਮਰਦਾਂਪੁਰ ਦੇ ਵਿੱਚ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਫਸਲ ਸੰਬੰਧੀ, ਇਹ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਸੋ ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜੋ ਟੀਮ ਹੈ ਔਰ ਤੇ ਉਹ ਇੱਥੇ ਆਈ ਹੈ, ਸਾਡੇ ਸਾਇੰਟਿਸਟ ਸਾਰੇ ਆਏ ਹੋਏ ਨੇ ਤੇ ਨਾਲ ਨਾਲ ਸਾਡਾ ਇੱਕ ਨੈਸ਼ਨਲ ਲੈਵਲ ਤੇ ਇੱਕ ਨੈਸ਼ਨਲ ਸੈਂਟਰ ਹੈਗਾ ਤੇ ਯੂਪੀ ਦੇ ਵਿੱਚ, ਤੇ ਉਹਨਾਂ ਦੇ ਜਿਹੜੇ ਕੋਆਰਡੀਨੇਟਰ ਨੇ, ਡਾਇਰੈਕਟਰ ਨੇ, ਉਹ ਵੀ ਸਾਡੇ ਨਾਲ ਆਏ ਹੋਏ ਨੇ। ਇਹਨਾਂ ਦੇ ਤਿੰਨ ਤਿੰਨ ਸਟਾਫ ਮੈਂਬਰ ਇੱਥੇ ਪਹੁੰਚੇ ਨੇ। ਸੋ ਇਹ ਵੇਖਣ ਆਏ ਸੀ ਕਿ ਇੱਥੇ ਸਾਡਾ ਤਿੰਨ ਪਿੰਡਾਂ ਦੇ ਵਿੱਚ ਇੱਕ ਪ੍ਰੋਜੈਕਟ ਚੱਲ ਰਿਹਾ ਹੈਗਾ ਤੇ ਪੰਜ ਸਾਲ ਹੋ ਗਏ ਉਹਨਾਂ ਨੂੰ। ਤੇ ਉਹਦੇ 'ਚ ਇਹ ਹੈਗਾ ਕਿ ਉਹਦਾ ਇਹੀ ਹੈਗਾ ਕਿ ਅਸੀਂ ਆਪਣੇ ਘੱਟ ਤੋਂ ਘੱਟ ਖੇਤਾਂ ਦੇ ਵਿੱਚੋਂ ਵੱਧ ਤੋਂ ਵੱਧ ਇਨਕਮ ਕਿਵੇਂ ਕਰੀਏ, ਉਹ ਵੀ ਆਰਗੈਨਿਕ, ਮਤਲਬ ਸਾਰਾ ਕੁਝ ਆਰਗੈਨਿਕ ਹੈਗਾ। ਜੋ ਅਸੀਂ ਤਜਰਬੇ ਕੀਤੇ ਲੁਧਿਆਣੇ, ਸਾਡੇ ਕੋਲ ਵੀ ਅਸੀਂ ਢਾਈ ਕਿੱਲਿਆਂ ਦੇ ਵਿੱਚੋਂ ਉਹਦੇ 'ਚ ਦਾਲਾਂ ਲਾਉਂਦੇ, ਸਬਜ਼ੀਆਂ ਲਾਉਂਦੇ, ਜੋ ਆਪਾਂ ਹਰ ਰੋਜ਼ ਖਾਂਦੇ ਹਾਂ, ਅਨਾਜ ਵੀ ਲਾਉਂਦੇ ਹਾਂ, ਫਰੂਟ ਵੀ ਲਾਉਂਦੇ ਹਾਂ, ਤੇ ਜਿਹੜੀ ਬਾੜ ਹੈ ਉਹ ਵੀ ਕਰੌਂਦੀ ਦੀ ਲਾਈ ਹੋਈ ਹੈ, ਮੁਰਗੀਆਂ ਵੀ ਰੱਖੀਆਂ, ਬੱਕਰੀਆਂ ਵੀ ਰੱਖੀਆਂ, ਤੇ ਉਹਦੀ ਜਿਹੜੀ ਇਨਕਮ ਹੈ ਤਕਰੀਬਨ ਸਾਨੂੰ ਸਾਢੇ ਸੱਤ ਅੱਠ ਲੱਖ ਆ ਜਾਂਦੀ ਸਾਲ ਦੀ, ਢਾਈ ਕਿੱਲਿਆਂ ਦੀ। ਆਮ ਆਉਂਦੀ ਨਹੀਂ ਹੈਗੀ ਜੇ ਕਣਕ ਝੋਨਾ ਲਾਉਂਦੇ ਹਾਂ। ਉਹਦੇ ਖਰਚਾ ਕੱਢ ਕੇ ਵੀ ਸਾਨੂੰ ਤਕਰੀਬਨ ਚਾਰ ਸਾਢੇ ਚਾਰ ਲੱਖ ਰੁਪਇਆ ਬਚ ਜਾਂਦਾ ਹੈ। ਇੱਕ ਅਸੀਂ ਇਹ ਵੇਖਿਆ, ਉਹਦੀ ਜਿਹੜੀ ਜੋ ਸਾਡੀ ਕਮਾਈ ਹੁੰਦੀ ਹੈ ਨਾ, ਫਸਲਾਂ ਤੋਂ ਘੱਟ ਹੁੰਦੀ ਹੈ ਤੇ ਦੁੱਧ ਤੋਂ ਜ਼ਿਆਦਾ ਹੁੰਦੀ ਹੈ। ਅਸੀਂ ਉੱਥੇ ਗਾਵਾਂ ਵੀ ਰੱਖੀਆਂ ਨੇ, ਬੱਕਰੀਆਂ ਵੀ ਰੱਖੀਆਂ ਨੇ। ਦੁੱਧ ਦੀ, ਕਿਉਂਕਿ ਅੱਜ ਕੱਲ੍ਹ ਦੁੱਧ ਦਾ ਰੇਟ ਬਹੁਤ ਹੈ, ਹੁਣ ਚੰਗਾ ਦੁੱਧ ਅੱਸੀ ਰੁਪਏ ਨੂੰ ਹੋ ਗਿਆ। ਬੱਕਰੀਆਂ ਅਸੀਂ ਦਸ ਰੱਖ ਲਈਆਂ, ਦੋ ਕਿਲੋ ਦੁੱਧ ਦੇਈ ਦਿੰਦੀ ਹੈ ਤੇ ਇਹਦੀ ਕਮਾਈ ਬਹੁਤ ਹੈ, ਇਹਦਾ ਖਰਚਾ ਬਹੁਤ ਘੱਟ ਹੈ। ਬੱਕਰੀ ਦਾ ਜੋ ਹੈਗਾ ਥੋੜਾ ਮੋਟਾ ਇਹਨੇ ਖੇਤ ਵਿੱਚ ਘੁੰਮ ਕੇ ਖਾ ਲੈਣਾ ਹੈਗਾ। ਸੋ ਉਹ ਹੁਣ ਜਿਹੜਾ ਪੁਰਾਣਾ ਸਾਡਾ ਕੰਸੈਪਟ ਸੀ, ਅਸੀਂ ਮੱਝਾਂ ਰੱਖਦੇ ਸੀ ਤੇ ਅਸੀਂ ਗਾਵਾਂ ਰੱਖਦੇ ਸੀ, ਉਹਨਾਂ ਦਾ ਖਰਚਾ ਬਹੁਤ ਹੈ, ਪੱਠੇ ਬਾਹਰੋਂ ਲਿਆਉਣੇ ਪੈਂਦੇ, ਹੋਰ ਉਹਨੂੰ ਫੀਡ ਵੀ ਪਾਉਣੀ ਪੈਂਦੀ ਹੈ। ਇਹ ਬੱਕਰੀਆਂ ਦਾ ਖਰਚਾ ਹੀ ਕੁਛ ਨਹੀਂ ਹੈਗਾ, ਛੋਟੀ ਜਿਹੀ ਦੋ ਢਾਈ ਕਿਲੋ ਦੁੱਧ ਜਦੋਂ ਮਰਜ਼ੀ ਕੱਢ ਲਓ। ਇਹ ਕਹਿੰਦੇ ਨੇ ਕਿ ਦੁੱਧ ਦਾ ਏਟੀਐਮ ਹੈ, ਤਾਂ ਜਦੋਂ ਦਿਲ ਕੀਤਾ ਆਪਾਂ ਉਹਦੇ ਚੋਂ ਕੱਢ ਲਓ ਦੁੱਧ। ਸੋ ਇਹ ਚੀਜ਼ਾਂ ਨਾ ਅਸੀਂ ਭਾਵੇਂ ਜਿਹੜੀ ਸਾਡੀ ਜਨਰੇਸ਼ਨ ਹੈਗੀ, ਅਸੀਂ ਪਿੰਡਾਂ 'ਚ ਰਹੇ ਹਾਂ, ਅਸੀਂ ਕਹਿੰਦੇ ਯਾਰ ਅਸੀਂ ਬੱਕਰੀ ਰੱਖਣੀ ਆ, ਆਪਾਂ ਹੱਦ ਕਮਾਉਂਦੇ ਆ ਇਹਦੀ, ਪਰ ਨਹੀਂ, ਹੁਣ ਜ਼ਮਾਨਾ ਇਹੋ ਜਿਹਾ ਆ ਗਿਆ ਵੀ ਨਾਂ ਨਾਲੋਂ ਆਮ ਅਸੀਂ ਪਿੰਡਾਂ ਜਾਂਦੇ ਰਹਿੰਦੇ ਹਾਂ, ਹੁਣ ਪਿੰਡਾਂ ਦੇ ਵਿੱਚ ਕੁਛ ਹੀ ਘਰ ਨੇ ਜਿਹੜੇ ਨੇ ਗਾਵਾਂ ਤੇ ਮੱਝਾਂ ਰੱਖਦੇ, ਬਾਕੀ ਸਾਰਾ ਵੇਰਕਾ ਦਾ ਦੁੱਧ ਲੈਂਦੇ ਆ। ਹੁਣ ਵੇਰਕਾ ਦੇ ਦੁੱਧ ਨਾਲ ਉਹ ਕਿੰਨੀ ਕੁ ਲੱਸੀ ਬਣਾ ਲੈਣਗੇ? ਚਾਟੀ ਵਾਲੀ ਲੱਸੀ ਤਾਂ ਬਣਨੀ ਨਹੀਂ ਵੇਰਕੇ ਦੇ ਪੈਕਟ ਲੈ ਕੇ। ਜੇ ਹੈਗੀ ਤੇ ਆਪਣਾ, ਚਾਹੇ ਜੇ ਮੱਝਾਂ ਗਾਵਾਂ ਨਹੀਂ ਰੱਖਣੀ ਤਾਂ ਬੱਕਰੀਆਂ ਤਾਂ ਰੱਖ ਲਈਏ ਨਾ, ਇਹਦਾ ਬਹੁਤਾ ਖਰਚਾ ਹੈ ਨਹੀਂ ਤੇ ਇਹ ਜ਼ਰੂਰ ਸਾਨੂੰ ਰੱਖਣੀਆਂ ਚਾਹੀਦੀਆਂ। ਸੋ ਅੱਜ ਯੂਨੀਵਰਸਿਟੀ ਵੱਲੋਂ ਇੱਥੇ ਇਸ ਇਲਾਕੇ ਦੇ ਜਿਹੜੇ ਕੁਛ ਅਸੀਂ ਬੱਕਰੀਆਂ ਵੀ ਉਹਨਾਂ ਨੂੰ ਤਜਰਬੇ ਦੇ ਤੌਰ ਤੇ ਦੇ ਰਹੇ ਹਾਂ ਕਿ ਤੁਸੀਂ ਰੱਖ ਕੇ ਵੇਖੋ, ਜੋ ਅਸੀਂ ਕਹਿੰਦੇ ਹਾਂ ਆਪ ਕਰਕੇ ਵੇਖ ਲਓ।
ਸਰ, ਜਿਸ ਤਰ੍ਹਾਂ ਹੁਣ ਜਿਹੜਾ ਫਸਲ ਝੋਨੇ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤੇ ਕਿਹੜੀ ਫਸਲ ਇਸ ਸਮੇਂ ਕਿਸਾਨਾਂ ਦੇ ਲਈ ਲਾਭਵੰਦ ਹੈ ਜਾਂ ਯੂਨੀਵਰਸਿਟੀ ਦੇ ਵੱਲੋਂ ਕਿਸ ਤਰ੍ਹਾਂ ਜਿਹੜੀ ਹੈ ਅੱਗੇ ਦੀ ਉਹ ਕੀਤੀ ਜਾਏ?
ਹਾਂ, ਜੋ ਝੋਨਾ ਇਸ ਏਰੀਏ 'ਚ ਬਹੁਤ ਲੱਗਦਾ ਤੇ ਉਹਦੇ ਵਾਸਤੇ ਸਾਡੀਆਂ ਦੋ ਕਿਸਮਾਂ ਨੇ, ਇੱਕ ਤਾਂ ਪੀ ਆਰ ਇੱਕ ਸੌ ਛੱਬੀ ਤੇ ਪੀ ਆਰ ਇੱਕ ਸੌ ਇਕੱਤੀ ਹੈ, ਤੇ ਉਹ ਅਸੀਂ ਸਿਫਾਰਿਸ਼ ਕੀਤੀਆਂ ਹੋਈਆਂ ਨੇ। ਤੇ ਹੁਣ ਇਹ ਸਾਰੇ ਕਿਸਾਨ ਵੀਰ ਦੱਸ ਰਹੇ ਸੀ ਤੇ ਉਹ ਇੱਕ ਸੌ ਛੱਬੀ ਇੱਥੇ ਇਸ ਏਰੀਏ 'ਚ ਬਹੁਤ ਲਾ ਰਹੇ ਨੇ ਤੇ ਅਗਲੇ ਸਾਲ ਵਾਸਤੇ ਤਾਂ ਮੈਂ ਕਹਾਂਗਾ ਇੱਕ ਸੌ ਇਕੱਤੀ ਵੀ ਟਰਾਈ ਕਰਕੇ ਦੇਖ ਲੈਣ। ਇੱਕ ਸੌ ਇਕੱਤੀ ਦਾ ਝਾੜ ਥੋੜ੍ਹਾ ਜਿਹਾ ਉਸ ਤੋਂ ਵੀ ਜ਼ਿਆਦਾ ਹੈਗਾ ਤੇ ਇਹ ਜ਼ਰੂਰ ਲਾਉਣੀ ਚਾਹੀਦੀ ਹੈ। ਬਾਕੀ ਐਤਕੀ ਬਾਸਮਤੀ ਜਿਹੜੀ ਹੈ ਉਹ ਵੀ ਜ਼ਿਆਦਾ ਲੱਗ ਰਹੀ ਹੈ ਤੇ ਬਾਸਮਤੀ ਥੋੜ੍ਹੀ ਪ੍ਰੋਬਲਮ ਉਹਦੀ ਐਮ ਐਸ ਪੀ ਹੈ ਨਹੀਂ, ਜਦੋਂ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ ਰੇਟ ਘੱਟ ਜਾਂਦਾ। ਪਰ ਜਿਹੜੀ ਦੂਜੀ ਹੈਗੀ ਪਰਮਲ, ਤੇ ਇਹਦੀ ਕੋਈ ਮਾਰਕੀਟਿੰਗ ਦੀ ਪ੍ਰੋਬਲਮ ਨਹੀਂ, ਐਮ ਐਸ ਪੀ ਇਹਦੇ ਤੇ ਹੈਗੀ ਹੈ। ਇਹਦਾ ਝਾੜ ਵੀ ਬਹੁਤ ਵਧੀਆ, ਨਾ ਕੋਈ ਕੀੜਾ ਲੱਗਦਾ, ਨਾ ਬਹੁਤੀ ਬਿਮਾਰੀ ਲੱਗਦੀ ਹੈ। ਸੋ ਇੱਕ ਸੌ ਛੱਬੀ ਵੈਰਾਈਟੀ ਜਿਹੜੀ ਹੈ ਉਹ ਬਹੁਤ ਵਧੀਆ।
ਸਰ, ਜਿਸ ਤਰ੍ਹਾਂ ਅ, ਹੋਰ ਫਸਲ ਦੇਖਦੇ ਹਾਂ ਤੇ ਜਿਹੜਾ ਇੱਕ ਸੌ ਛੱਬੀ, ਇੱਕ ਸੌ ਇਕੱਤੀ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਹੋਰ ਫਸਲਾਂ ਨਾਲੋਂ ਜਿਹੜੀ ਹੈ ਬੈਨੀਫਿਟ ਹੈ, ਜਿਵੇਂ ਹੋਰ ਬੀਜ ਹੁੰਦੇ ਨੇ?
ਦੇਖੋ, ਜ਼ਿਆਦਾ ਫਾਇਦਾ ਤਾਂ ਹੈਗਾ ਸਬਜ਼ੀਆਂ ਦੇ ਵਿੱਚ, ਜਿਵੇਂ ਹੁਣ ਤੁਹਾਡੇ ਪਟਿਆਲੇ ਨੇੜਾ, ਰਾਜਪੁਰੇ ਨੇੜਾ, ਅੰਬਾਲਾ ਆ ਜਾਂਦਾ, ਸਬਜ਼ੀਆਂ ਦੀ ਖੇਚਲ ਬਹੁਤ ਹੈ, ਪਰ ਜਿਹੜੇ ਲੋਕੀ ਕਰ ਸਕਦੇ ਨੇ ਨਾ ਤੇ ਸਬਜ਼ੀਆਂ ਵੱਲ ਆਉਣਾ ਚਾਹੀਦਾ। ਤੇ ਇਹ ਤਾਂ ਇਹ ਹੈਗਾ ਵੀ ਜਿੱਥੇ ਆਪਾਂ ਕਹਿੰਦੇ ਕਿ ਬਹੁਤੇ ਸਾਧਨ ਨਹੀਂ ਹੈਗੇ, ਆਪਾਂ ਥੋੜ੍ਹਾ ਸੌਖੇ ਹੋ ਕੇ ਖੇਤੀ ਕਰਨੀ ਹੈ, ਉਹ ਤਾਂ ਜ਼ਰੂਰ ਆਪਾਂ ਕਣਕ ਲਾਓ, ਝੋਨਾ ਲਾਓ, ਕਣਕ ਲਾਓ, ਝੋਨਾ ਲਾਓ, ਪਰ ਜੇ ਅਸੀਂ ਕਰ ਸਕੀਏ ਤੇ ਸਬਜ਼ੀਆਂ ਦਾ ਬਹੁਤ ਫਾਇਦਾ। ਯੂਨੀਵਰਸਿਟੀ ਕੋਲ ਵੀ ਬਹੁਤ ਅੱਛੇ ਅੱਛੀਆਂ ਕਿਸਮਾਂ ਨੇ ਸਬਜ਼ੀਆਂ ਦੀਆਂ ਤੇ ਉਹਦੇ ਉਗਾਉਣ ਦੇ ਢੰਗ ਵੀ ਹੈਗੇ, ਸਬਜ਼ੀਆਂ ਦੀ ਸੇਲ ਕਿਵੇਂ ਕਰਨੀ ਹੈ। ਹੁਣ।